ਤਿਆਂ ਨੂੰ ਘੱਟ ਸਮਝਣ ਵਾਲੇ ਦੇਖ ਲੋ ਇਸ ਧੀ ਨੇ ਕਰ ਦਿੱਤਾ ਪੂਰੇ ਪੰਜਾਬ ਦੇ ਵਿੱਚ ਨਾਮ ਰੋਸ਼ਨ ਬਹੁਤ ਸਾਰੇ ਲੋਕ ਧੀਆਂ ਨੂੰ ਘਰਾਂ ਤੋਂ ਬਾਹਰ ਕੱਢਣ ਤੋਂ ਡਰਦੇ ਨੇ ਜੇਕਰ ਤੁਸੀਂ ਘਰਾਂ ਤੋਂ ਬਾਹਰ ਨਹੀਂ ਕੱਢੋਂਗੇ ਤਾਂ ਧੀਆਂ ਫਿਰ ਨਾਮ ਰੋਸ਼ਨ ਕਿਵੇਂ ਕਰਨਗੀਆਂ ਪਰ ਬਟਾਲਾ ਦੀ ਧੀ ਨੇ ਨਾਮ ਰੋਸ਼ਨ ਕੀਤਾ ਜਿਸ ਨੂੰ ਕੀ ਮਾਪਿਆਂ ਦੀ ਪੂਰੀ ਸਪੋਰਟ ਮਿਲੀ ਆ ਜਿਸ ਦੇ ਕਰਕੇ ਅੱਜ ਮਾਪਿਆਂ ਦਾ ਨਾਮ ਰੋਸ਼ਨ ਕਰ ਦਿੱਤਾ ਤੇ ਨਾਲੇ ਪੂਰੇ ਪੰਜਾਬ ਦਾ ਪੂਰੇ ਜ਼ਿਲ੍ਹੇ ਦਾ ਵੀ ਪੰਜਾਬ ਦਾ ਵੀ ਦੇਸ਼ ਦਾ ਵੀ ਨਾਮ ਰੋਸ਼ਨ ਕਰ ਦਿੱਤਾ। ਦਰਅਸਲ ਬਟਾਲਾ ਦੀ ਰਹਿਣ ਵਾਲੀ 13 ਸਾਲਾਂ ਦੀ ਇਸ ਧੀ ਨੇ ਸਕੂਲ ਗੇਮਸ ਫੈਡਰੇਸ਼ਨ ਆਫ ਇੰਡੀਆ 2025 ਦੇ ਵਿੱਚ 400 ਮੀਟਰ ਦੌੜ ਲਗਾ ਕੇ ਉਸ ਦੇ ਵਿੱਚ 골ਡ ਮੈਡਲ ਜਿੱਤ ਲਿਆ। ਜਿੱਥੇ ਕੀ 골ਡ ਮੈਡਲ ਜਿੱਤਣ ਤੋਂ ਬਾਅਦ ਇਸ 13 ਸਾਲ ਦੀ ਬੱਚੀ ਦੀਆਂ ਤਾਰੀਫਾਂ ਦੇ ਪੁਲ ਬਣੇ ਜਾ ਰਹੇ ਨੇ, ਉੱਥੇ ਹੀ ਧੀਆਂ ਨੂੰ ਘਰਾਂ ਤੋਂ ਬਾਹਰ ਕੱਢਣ ਵਾਲੇ ਲੋਕਾਂ ਨੂੰ ਵੀ ਸੇਧ ਮਿਲ ਰਹੀ ਹੈ। ਤਾਂ ਪੂਰੀ ਗੱਲਬਾਤ ਸੁਣਾਉਣੀ ਆ 8ਵੀਂ ਜਮਾਤ ਦੇ ਵਿੱਚ ਪੜਨ ਵਾਲੀ ਵਿਦਿਆਰਥਣ ਨਵੇਤਾ ਦੀ ਕੀ ਕੁਝ ਕਹਿ ਰਹੀ ਆ ਅੱਗੇ ਕੀ ਟੀਚਾ ਕੀ ਬਣਨਾ ਚਾਹੁੰਦੀ ਆ ਕਿ ਮੈਨੂੰ ਸਪੋਰਟ ਮਿਲੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਟੀਚਾ ਮਿੱਥਿਆ ਗਿਆ ਨਵੇਤਾ ਦੀ ਜੁਬਾਨੀ ਸੁਣਾਉਣੀ ਆ ਤੇ ਉਸ ਦੇ ਮਾਤਾ ਪਿਤਾ ਕੀ ਕੁਝ ਕਹਿ ਰਹੇ ਨੇ ਤੇ ਬੇਟੀਆਂ ਨੂੰ ਜਿਹੜੇ ਘਰਾਂ ਤੋਂ ਬਾਹਰ ਨਹੀਂ ਕੱਢਦੇ ਉਹਨਾਂ ਨੂੰ ਵੀ ਮਾਤਾ ਪਿਤਾ ਦੇ ਵੱਲੋਂ ਸੰਦੇਸ਼ ਦਿੱਤਾ ਗਿਆ ਸਾਰਾ ਦੀ ਜੁਬਾਨੀ ਸੁਣਾਉਣੀ ਆ ਸਾਡੇ ਸਹਿਯੋਗੀ ਲੱਭ ਪ੍ਰੈਸ ਬਠਿੰਡੇ ਲੈਵਲ ਤੇ ਖੇਡ ਕੇ ਆਈਆਂ ਸਭ ਤੋਂ ਪਹਿਲਾਂ ਡਿਸਟ੍ਰਿਕਟ ਚ ਗਈ ਸੀ ਫਿਰ ਮੈਂ ਗਈ ਸੀ ਕਿ ਸਟੇਟ ਵਿੱਚ ਖੇਡਣ ਵਾਸਤੇ ਮੈਂ ਅੰਡਰ 14 ਦੇ ਕੁੜੀ ਆਂ ਅਤੇ ਮੈਂ ਅੰਡਰ 19 ਦੇ ਵਿੱਚ ਖੇਲ ਕੇ ਆਈ ਆਂ ਐਥਲੈਟਿਕ ਰਨਿੰਗ 4 400 ਮੀਟਰ ਰੇਸ ਤੇ ਦਾ ਕ੍ਰੈਡਿਟ ਮੈਂ ਦੇਣਾ ਚਾਹਾਂਗੀ ਪਾਪਾ ਨੂੰ ਜਿਨ੍ਹਾਂ ਨੇ ਕਿ ਬਹੁਤ ਰੇਸ ਰਸ ਲਵਾ ਲਵਾ ਕੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਤੇ ਮੇਰੀ ਕੈਮੀ ਮੈਮ ਦਾ ਜਿਨ੍ਹਾਂ ਨੇ ਇੰਨੀ ਜਤਾ ਜਰਮਨ ਡ੍ਰਿਲ ਲਵਾ ਲਵਾ ਕੇ ਮੇਰਾ ਸਟੈਮੀਨਾ ਵਧਾਇਆ ਹੈ ਔਰ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ ਮੈਂ ਨਾਲ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ ਅੱਛਾ ਤੁਸੀਂ ਕਿਸ ਨਾਲ ਤੁਸੀਂ ਸਸਰੇ ਖੇਡੇ ਹੋ ਤਾ ਉੱਥੇ ਕਿੰਨੇ ਕੁ ਬੱਚੇ ਸੀ ਟੋਟਲ ਉੱਥੇ ਤੇ ਟੋਟਲ ਬਹੁਤ ਜ਼ਿਆਦਾ ਬੱਚੇ ਸੀਗੇ ਪਰ ਸਾਡੇ ਸਕੂਲ ਦੇ ਪੰਜ ਕੁੜੀਆਂ ਗਈਆਂ ਸੀਗੀਆਂ ਉਹਨਾਂ ਵਿੱਚੋਂ ਮੈਂ ਵੀ ਸੀਗੀ ਇੱਕ ਤੁਹਾਨੂੰ ਉਮੀਦ ਹੈਗੀ ਸੀ ਕੋਈ ਕਿਰਨ ਹੈਗੀ ਸੀ ਉਮੀਦ ਦੀ ਕਿ ਮੈਂ ਜਿੱਤਾਂਗੀ ਨਹੀਂ ਉਮੀਦ ਨਹੀਂ ਸੀ ਪਰ ਫਿਰ ਵੀ ਆ ਗਈ ਫਸਟ 골ਡ ਮੈਡਲ ਆਇਆ ਕ੍ਰੈਡਿਟ ਕਿਹਨੂੰ ਦਿੰਦੇ ਆ ਮੈਡਮ ਨੂੰ ਜਾਂ ਪਾਪਾ ਨੂੰ ਕ੍ਰੈਡਿਟ ਪਹਿਲਾਂ ਤੇ ਪਾਪਾ ਨੂੰ ਵੀ ਜਿਨ੍ਹਾਂ ਨੇ ਬਹੁਤ ਧੋੜਾ ਲਵਾਈਆਂ ਤੇ ਮੈਡਮ ਨੂੰ ਵੀ ਮੈਂ ਦਵਾਂਗੀ ਕਿਉਂਕਿ ਉਹਨਾਂ ਨੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਮੇਰੇ ਪਿੱਛੇ ਉਹਨਾਂ ਨੇ ਕਿਹਾ 골ਡ ਮੈਡਲ ਲੈ ਕੇ ਹੀ ਆਣਾ ਜੋ ਮਰਜ਼ੀ ਹੋ ਜਾਵੇ ਮੈਂ ਕਿਹਾ ਠੀਕ ਅੱਛਾ ਫਿਰ ਕਿੱਦਾਂ ਜਾਂਦੇ ਨੇ ਜੀ ਤੁਹਾਡਾ ਨਾਮ ਉੱਥੇ ਲਿਖਿਆ ਗਿਆ ਕਿੱਦਾਂ ਲਿਖਿਆ ਗਿਆ ਤੁਹਾਨੂੰ ਪਤਾ ਸੀ ਕਿ ਅਥਲੈਟਿਕ ਤੇ ਨਾਮ ਲਿਖਿਆ ਮੇਰਾ ਨਹੀਂ ਉਹ ਪਿੱਛੋਂ ਕਿਹਾ ਸੀਗਾ ਕਿ ਇੰਨੀ ਕੁੜੀਆਂ ਨੇ ਤੇ ਸਰ ਨੇ ਐਦਾ ਹੀ ਮੇਰਾ ਨਾਮ ਪਾਤਾ ਤੇ ਮੈਮ ਨੇ ਕਿਹਾ ਕਿ ਤੇਰਾ ਨਾਮ ਹੈ ਮੈਂ ਬਹੁਤ ਜ਼ਿਆਦਾ ਡਰ ਗਈ ਫਿਰ ਮੈਂ ਪਾਪਾ ਨੂੰ ਆ ਕੇ ਦੱਸਿਆ ਪਾਪਾ ਕਹਿੰਦੇ ਕੁਛ ਨਹੀਂ ਹੁੰਦਾ ਤੂੰ ਪ੍ਰੈਕ ਫਿਰ ਮੈਂ ਹੌਲੀ ਹੌਲੀ ਪਰਫੈਕਟ ਹੋ ਗਈ ਤੇ ਫਿਰ ਮੈਂ 골ਡ ਮੈਡਲ ਐ ਪਾਪਾ ਨੇ ਕਿੰਨੀ ਦੀ ਪ੍ਰੈਕਟਿਸ ਕਰੀ ਮੇਰੇ ਨਾਲ ਪਾਪਾ ਮੈਨੂੰ ਪਾਰਕ ਚ ਲੈ ਜਾਂਦੇ ਸੀਗੇ ਉੱਥੇ ਜਾ ਕੇ ਮੇਰੀਆਂ ਜੀ ਸਲਵਾਨੀਆਂ ਕਰਨੀਆਂ ਤੇ ਉਹਦੇ ਵਿੱਚ ਰੇਸ ਲਵਾ ਲਵਾ ਕੇ ਸਟੈਮੀਨਾ ਵਧਾਇਆ ਕਰਨਾ ਫਿਰ ਮੈਂ ਰਸਟਪਿਆ ਕਰਨੀ ਉੱਠ ਜਾਂਦੀ ਜਦੋਂ ਇਤਹਾਸ ਫਿਰ ਹਾਂਜੀ ਉੱਠ ਉੱਠ ਜਾਂਦੀ ਹੁੰਨੀ ਸੀ ਮੈਂ ਬਹੁਤ ਹੈ ਜੀ ਮਾਨਵਲੀ ਗੱਲ ਹੈ ਜੀ ਮੈਨੂੰ ਉਹਦੇ ਮੈਨੂੰ ਇਹ ਕਹਿੰਦੇ ਕਿ ਮੈਂ ਪਾਪਾ ਜਾਣਾ ਆ ਤੇ ਇਦਾਂ ਮੈਨੂੰ ਮੈਮ ਕਹਿੰਦੇ ਮੈਂ ਹਿੰਮਤ ਨਹੀਂ ਹਾਰਨੀ ਠੀਕ ਹੈ ਤੇ ਪੂਰਾ ਮੈਂ ਕਿਹਾ ਆਪਣਾ ਤਨਮਾਤਨ ਦਾ ਪੂਰਾ ਜੋਰ ਲਾਉਣਾ ਸੱਚੇ ਪਾਤਸ਼ਾਹ ਦੇ ਵਿਸ਼ਵਾਸ ਰੱਖ ਕੇ ਪਰ ਬੱਚੀ ਨੇ ਉਦਾਂ ਹੀ 7 ਵਜੇ ਕਹਿ ਕੇ ਮਨ ਲਿਆ ਤੇ ਸੱਚੇ ਬਾਦਸ਼ਾਹ ਨੇ ਕਿਰਪਾ ਕਰਤੀ ਕ੍ਰੈਡਿਟ ਕਿਹਦੇ ਪਾਪਾ ਨੂੰ ਜਾਏਗਾ ਪਾਪਾ ਨੇ ਸਟੈਮਨਾ ਬੜਾ ਵਧਾਇਆ ਮੇਰਾ ਪਹਿਲਾਂ ਤੇ ਜੀ ਜਾਏਗਾ ਸੱਚੇ ਪਾਤਸ਼ਾਹ ਜੀ ਦਾ ਜੀ ਜਿਨ੍ਹਾਂ ਨੇ ਹਿੰਮਤ ਦਿੱਤੀ ਇਹਦੇ ਪਾਪਾ ਨੂੰ ਵੀ ਤੇ ਬੱਚਿਆਂ ਨੂੰ ਵੀ ਤੇ ਸੱਚੇ ਪਾਤਸ਼ਾਹ ਦੇ ਪਹਿਲਾਂ ਜਾਏਗਾ ਜਿਹੜਾ ਬਾਪਾ ਤੇ ਵੀ ਆ ਸਕੂਲ ਪ੍ਰਿੰਸੀਪਲ ਸਰ ਤੇ ਵੀ ਆ ਜੀ ਸਾਰੇ ਸਟਾਫ ਤੇ ਜਿਹੜੇ ਇਹਨਾਂ ਦੇ ਕੋਚ ਮੈਮ ਜਿਹੜੇ ਕੈਮੀ ਮੈਮ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹਨਾਂ ਨੂੰ ਮਤਲਬ ਪਿਆਰ ਨਾਲ ਵੀ ਤੇ ਗੁੱਸੇ ਨਾਲ ਵੀ ਕਿ ਬੱਚੇ ਨਹੀਂ ਤੇਰਾ ਨਾਮ ਲਿਖਾਉਣਾ ਤੇਰੇ ਪਾਪਾ ਜੀ ਨੇ ਕੁਝ ਕਰਦੇ ਆ ਉਹ ਜੋ ਮਰਜ਼ੀ ਹੋਏ ਤੇ ਤੂੰ ਵੀ ਕਰਕੇ ਦਿਖਾਈ ਤੇ ਬੱਚੀ ਨੇ ਕਰਕੇ ਦਿਖਾਇਆ ਜੀ ਕਿੰਨਾ ਸਮਾਂ ਲੱਗਾ ਫਿਰ ਇਹਨੂੰ ਬੱਚੀ ਨੂੰ ਪ੍ਰੈਕਟਿਸ ਕਰਾਉਂਦੇ ਆ ਕਿਉਂਕਿ ਬੱਚਿਆਂ ਵਾਸਤੇ ਬੜਾ ਔਖਾ ਦਸਵੇਂ ਉਠਣਾ ਜੀ ਸਮਾਂ ਐਕਚੁਅਲੀ ਇਹ ਪਤਾ ਕੀ ਹੈ ਜੇ ਸਵੇਰੇ ਆ ਘਰੇ ਆਪਣੀ ਰਸੀ ਡੱਬਦੀ ਸੀਗੀ ਤੇ ਬਾਕੀ ਸਕੂਲ ਦੇ ਵਿੱਚ ਵੀ ਮੈਡਮ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਆ ਕਿ ਜਿਨ੍ਹਾਂ ਨੇ ਸਕੂਲ ਦੇ ਵਿੱਚ ਇਹਨੂੰ ਉੱਥੇ ਹੀ ਇਹਦਾ ਜਰਾ ਦੌੜ ਭੱਜ ਕਰਾਈ ਇਹਦੀ ਉੱਥੇ ਜਾ ਕੇ ਇਸ ਟਾਈਮ ਨਾ ਵਧਾਇਆ ਜਾ ਕੇ ਦੇ ਬਾਸਕਟਬਾਲ ਖਰਾਉਂਦੇ ਰਿਹਾ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੇਰੀ ਬੱਚੀ ਸਟੇਟ ਲੈਵਲ ਜਿੱਤ ਕੇ ਆਈ ਹੈ ਤੇ ਸਾਡੇ ਮਤਲਬ ਇਹਦੇ ਫਾਦਰ ਸ਼ੁਰੂ ਤੋਂ ਹੀ ਉਹਨਾਂ ਦਾ ਇੱਕ ਹੀ ਸੁਪਨਾ ਸੀਗਾ ਕਿ ਸਾਡੇ ਮੇਰੇ ਬੱਚੇ ਸਪੋਰਟਸ ਵਿੱਚ ਆਣ ਸਪੋਰਟਸ ਅਗਿਆਨ ਤੇ ਸਾਡੀ ਬੱਚੀ ਨੇ ਮਦਰ ਸਟੇਟ ਖੇਡ ਕੇ ਸਾਡਾ ਮਾਣ ਵਧਾਇਆ ਵਾ ਤੇ ਦੇ ਪਾਪਾ ਨੂੰ ਵੀ ਤੇ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਬੱਚੀ ਨੇ ਔਰ ਸਕੂਲ ਪ੍ਰਿੰਸੀਪਲ ਤੇ ਇਹਦੀ ਟ੍ਰੈਨਰ ਟੀਚਰ ਜਿਹੜੇ ਨੇ ਕੈਮੀ मैम ਉਹਨਾਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਉਹ ਕਹਿ ਰਹੀ ਸੀ ਪਹਿਲਾਂ ਕਿ ਬੱਚੀ ਤਾਂ ਡਰ ਗਈ ਹੈਗੀ ਬੱਚੀ ਦਾ ਨਾਮ ਜਦੋਂ ਲਿਖਵਾਇਆ ਤਾਂ ਬੱਚੀ ਬਿਲਕੁਲ ਡਰ ਗਈ ਸੀ ਕਿ ਮੈਂ ਨਹੀਂ ਖੇਲਣਾ ਤੇ ਅਸੀਂ ਵੀ ਇਹਨੂੰ ਬਹੁਤ ਮੋਟੀਵੇਟ ਕੀਤਾ ਉਹਨਾਂ ਨੇ ਬਹੁਤ ਕੀਤਾ ਕਿ ਨਹੀਂ ਨਿਵੇਤਾ ਜੀ ਆਪ ਜੀ ਮੈਡਲ ਜਿੱਤ ਕੇ ਆਓਗੇ ਤੇ ਬੱਚੀ ਨੇ ਉਹਨਾਂ ਦਾ ਵੀ ਮਤਲਬ ਕਿ ਇੱਜ਼ਤ ਰੱਖੀ ਹੈ ਤੇ 골ਡ ਮੈਡਲ ਜਿੱਤ ਕੇ ਅੱਜ ਬੱਚੀ ਸਾਡੇ ਸਾਹਮਣੇ ਬੈਠੀ ਹੈ ਸੋਹਣੀ ਬਹੁਤ ਸਾਰੇ ਮਾਵਾਬ ਨੇ ਜਿਹੜੇ ਅੱਜ ਵੀ ਧੀਆ ਨੂੰ ਚਾਰ ਦਵਾਰ ਦੇ ਕੀ ਕੀ ਕੀਲ ਕਰਦੇ ਉਹਨਾਂ ਮਾਵਾਬ ਮੈਂ ਹੀ ਅਪੀਲ ਕਰਨਾ ਚਾਹਾਂਗੀ ਕਿ ਬੱਚੀਆਂ ਨੂੰ ਚਾਰ ਦਵਾਰੀ ਦੇ ਅੰਦਰ ਕੈਦ ਨਾ ਕਰੋ ਬੱਚੀਆਂ ਨੂੰ ਮੋਟੀਵੇਟ ਕਰੋ ਬੱਚੀਆਂ ਨੂੰ ਐਪਰੀਸ਼ੀਏਟ ਕਰੋ ਬੱਚੀਆਂ ਬਹੁਤ ਵੱਡੀਆਂ ਮੱਲਾ ਮਾਰ ਸਕਦੀਆਂ ਨੇ ਜੇ ਆਪ ਜੀ ਦਾ ਪੇਰੈਂਟ ਸਸਾ ਜੋਗ ਹੋਵੇਗਾ ਕਿਉਂਕਿ ਜਦੋਂ ਬੱਚੀ ਕਹਿੰਦੇ ਹੁੰਦੇ ਨੇ ਨਾ ਆਜ਼ਾਦ ਜਦੋਂ ਅਸੀਂ ਕਿਸੇ ਪੰਛੀ ਨੂੰ ਕਰਦੇ ਹਾਂ ਤੇ ਫਿਰ ਬਹੁਤ ਉੱਚੀ ਉਡਾਨ ਭਰਦਾ ਵਾ ਇਸੇ ਤਰ੍ਹਾਂ ਜਦ ਅਸੀਂ ਬੱਚੀਆਂ ਆਪਣੀਆਂ ਨੂੰ ਆਜ਼ਾਦ ਕਰਾਂਗੇ ਉਹਨਾਂ ਨੂੰ ਇਨਸਪਾਇਰ ਕਰਾਂਗੇ ਮੋਟੀਵੇਟ ਕਰਾਂਗੇ ਤੇ ਬੱਚੀਆਂ ਜਿਹੜੀਆਂ ਵਾਂ ਕਿਸੇ